ਇਹ ਹਾਲ ਤੱਕ ਉੱਠੀ ਨਹੀਂ ਆ। ਉੱਠੋ ਤਾਂ ਹੀ ਤਾਂ ਗੱਲ ਕਰੂੰਗਾ ਮੈਂ, ਕੱਲ ਗਈ ਕਿਉਂ ਨਹੀਂ ਮਾਰਕੀਟ ਇਹ? ਸਿਮਰਨ, ਸਿਮਰਨ ਉੱਠ ਜਾ, ਤਿਆਰ ਵੀ ਹੋ ਗਿਆ ਮੈਂ ਤਾਂ। ਉਹ ਬੋਲਦੀ ਨਹੀਂ ਪਈ। ਨੇਹਾ ਉਹਨਾਂ ਦਾ ਵੀ ਫੋਨ ਆ ਗਿਆ ਵਾ, ਉਹ ਖੜੇ ਹੋਣੇ ਆ ਦੁਕਾਨ ਦੇ ਬਾਹਰ। ਸਿਮਰਨ, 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 ਸਿਮਰਨ ਗਈ ਕਿੱਥੇ? ਨਾਲੇ ਲਾਈਟ ਔਨ ਰੱਖੀ ਹੋਈ ਆ। ਇਹ ਕਿੱਥੇ ਚਲੇਗੀ? ਹੁਣ ਤਾਂ ਇਹਦੇ ਕੋਲ ਫੋਨ ਵੀ ਹੈ ਨਹੀਂ ਜਿਵੇਂ ਮੈਨੂੰ ਪੁੱਛ ਸਕਾਂ ਵੀ ਇਹ ਗਈ ਕਿੱਥੇ ਆ। ਮੰਮੀ ਨੂੰ ਕਰਦਾ ਵਾਂ ਫੋਨ। ਹੈਲੋ, ਹਾਂਜੀ ਮੰਮੀ ਜੀ, ਸਤਿ ਸ਼੍ਰੀ ਅਕਾਲ। ਮੰਮੀ, ਸਿਮਰਨ ਤੁਹਾਡੇ ਵੱਲ ਆਈ ਆ? ਚਲੋ ਠੀਕ ਆ, ਮੈਂ ਕਰਦਾ ਗੱਲ। ਗਈ ਕਿੱਥੇ? ਉੱਪਰਲਾ ਦਰਵਾਜ਼ਾ ਖੁੱਲਾ ਵਾ। ਉਹ ਤੇਰਾ ਦਿਮਾਗ ਖਰਾਬ ਆ, ਦੱਸਣਾ ਕਿੰਨੇ ਹੁੰਦਾ ਵਾ?
ਕੀ ਹੋ ਗਿਆ ਤੁਹਾਨੂੰ? ਮੈਂ ਕੀ ਕੀਤਾ? ਸਵੇਰੇ ਸਵੇਰੇ ਕਲਪੇ ਪਏ ਹੋ ਤੁਸੀਂ।
ਕਲਪਨਾ ਤਾਂ ਹੋਰ ਕੀ ਕਰਾਂ? ਤੂੰ ਮੈਨੂੰ ਦੱਸ ਤਾਂ ਦੇ ਕਿ ਤੂੰ ਕੰਮ ਕਰਦੀ ਪਈ ਆ। ਮੈਂ ਤੈਨੂੰ ਸਾਰੇ ਪਾਸੇ ਲੱਭੀ ਜਾਂਦਾ ਵਾਂ। ਕੰਬਲ ਵੀ ਏਦਾਂ ਰੱਖ ਕੇ ਆਈ ਕਿ ਜਿਵੇਂ ਵਿੱਚ ਸੁੱਤੀ ਹੁੰਨੀ ਆ ਤੂੰ। ਮੈਂ ਸੋਚੀ ਜਾਂਦਾ ਵੀ ਇੰਨਾ ਟਾਈਮ ਹੋ ਗਿਆ ਤੂੰ ਸੁੱਤੀ ਪਈ ਆ ਹਲੇ।
ਜਦੋਂ ਤੁਸੀਂ ਉੱਠੇ ਸੀ ਨਾ, ਉਦੋਂ 5 ਮਿੰਟ ਬਾਅਦ ਮੈਂ ਨਾਲ ਹੀ ਉੱਠ ਗਈ ਸੀ। ਤੁਸੀਂ ਨਹਾਉਣ ਵੜੇ ਤੇ ਮੈਨੂੰ ਸੀਗਾ ਮੈਂ ਫਟਾਫਟ ਕੰਮ ਕਰ ਲਾਂ, ਕੱਪੜੇ ਇੰਨੇ ਧੋਣ ਵਾਲੇ ਸੀਗੇ। ਨਾਲੇ ਤੁਸੀਂ ਕੰਬਲ ਦੀ ਗੱਲ ਕਰਦੇ ਹੋ, ਕੰਬਲ ਜਿੱਦਾਂ ਪਿਆ ਸੀ ਨਾ ਮੈਂ ਉਦਾਂ ਹੀ ਛੱਡ ਕੇ ਆ ਗਈ ਕਿ ਪਹਿਲਾਂ ਕੰਮ ਕਰ ਲਾਂ, ਫਿਰ ਦੁਕਾਨ ਤੇ ਵੀ ਜਾਣਾ ਵਾ।
ਮੈਨੂੰ ਪਤਾ ਕਿੰਨੀ ਟੈਨਸ਼ਨ ਹੋ ਗਈ ਕਿ ਸਿਮਰਨ ਗਈ ਕਿੱਥੇ ਆ। ਮੈਂ ਤਾਂ ਉਧਰ ਮੰਮੀ ਨੂੰ ਫੋਨ ਵੀ ਲਾਤਾ ਕਿ ਸਿਮਰਨ ਇੱਧਰ ਤਾਂ ਨਹੀਂ ਆਈ।
ਮੰਮੀ ਨੂੰ ਫੋਨ ਕਿਉਂ ਲਾਇਆ ਤੁਸੀਂ? ਏਦਾਂ ਮੈਂ ਕਿਤੇ ਜਾਨੀ ਆ? ਜਦੋਂ ਕਿਤੇ ਵੀ ਜਾਣਾ ਹੁੰਦਾ ਨਾ, ਤੁਹਾਨੂੰ ਦੱਸ ਕੇ ਹੀ ਜਾਨੀ ਆ ਮੈਂ।
ਦੱਸ ਕੇ ਤਾਂ ਜਾਨੀ ਆ। ਕੱਲ ਤੈਨੂੰ ਬਾਜ਼ਾਰ ਭੇਜਿਆ ਸੀ, ਤੂੰ ਬਾਜ਼ਾਰ ਵੀ ਨਹੀਂ ਗਈ, ਘਰੇ ਆ ਕੇ ਸੋ ਗਈ। ਉਹ ਤਾਂ ਰਾਤ ਨੂੰ ਜਦੋਂ ਮੈਂ ਆਇਆ, ਤੂੰ ਸੁੱਤੀ ਪਈ ਸੀ। ਤੈਨੂੰ ਮੇਰੀ ਫਿਕਰ ਹੀ ਹੈ ਨਹੀਂ ਕਿ ਰੋਟੀ ਪਾਣੀ ਕੋਈ ਦੇਣਾ ਵਾ, ਬੰਦਾ ਕੰਮ ਕਰਕੇ ਥੱਕਿਆ ਆਇਆ ਵਾ। ਤੈਨੂੰ ਉਠਾਇਆ, ਤੂੰ ਸੁੱਤੀ ਪਈ ਸੀ, ਉੱਠਦੀ ਨਹੀਂ ਪਈ ਸੀ।
ਮੈਂ ਬਾਜ਼ਾਰ ਜਾਂਦੀ ਕਿੱਦਾਂ? ਹਜੇ ਮੈਂ ਦੁਕਾਨ ਤੋਂ ਨਿਕਲੀ ਆ ਤੇ ਮੇਰਾ ਇੱਕਦਮ ਸਿਰ ਦੁਖਣ ਲੱਗ ਗਿਆ। ਮੈਂ ਸੋਚਿਆ ਦਵਾਈ ਲੈ ਕੇ ਥੋੜ੍ਹੀ ਦੇਰ ਆਰਾਮ ਕਰ ਲੈਂਦੀ ਹਾਂ, ਫੇਰ ਚੱਲ ਜੂੰਗੀ। ਪਰ ਮੈਨੂੰ ਕੀ ਪਤਾ ਸੀਗਾ ਦਵਾਈ ਲੈ ਕੇ ਮੈਨੂੰ ਨੀਂਦ ਆ ਜਾਣੀ ਆ। ਮੈਨੂੰ ਫਿਰ ਜਾਗ ਹੀ ਸਵੇਰੇ ਆਈ ਆ। ਮੈਂ ਕਿੱਦਾਂ ਦੱਸਦੀ ਤੁਹਾਨੂੰ?
ਤੂੰ ਦੁਕਾਨਦਾਰੀ ਨੂੰ ਮਜ਼ਾਕ ਸਮਝਿਆ ਹੋਇਆ ਵਾ? ਮੈਂ ਸੋਚੀ ਨਾ ਹਾਲੇ ਤੱਕ ਆ ਨਹੀਂ ਰਹੀ। ਮੈਂ ਉੱਥੇ ਫੋਨ ਵੀ ਕੀਤਾ, ਉਹ ਕਹਿੰਦੇ ਤੁਹਾਡੇ ਵੱਲੋਂ ਤਾਂ ਕੋਈ ਆਇਆ ਨਹੀਂ ਸਮਾਨ ਲੈਣ। ਗਾਹਕ ਅਲੱਗ ਬੋਲ ਕੇ ਗਿਆ, ਉਹਨਾਂ ਨੂੰ ਸਪੈਸ਼ਲ ਮੈਂ ਕਿਹਾ ਸੀ ਕਿ ਤੁਹਾਨੂੰ ਮੰਗਾ ਦੂੰਗਾ ਸ਼ਾਮ ਤੱਕ ਸਮਾਨ।
ਮੈਂ ਤੁਹਾਨੂੰ ਦੱਸਦੀ ਕਿੱਦਾਂ? ਮੇਰੇ ਕੋਲ ਕਿਹੜਾ ਕੋਈ ਫੋਨ ਆ ਜਿਹੜਾ ਮੈਂ ਤੁਹਾਨੂੰ ਫੋਨ ਕਰਕੇ ਦੱਸ ਦਿੰਦੀ?
ਆ ਚਾਰ ਕਦਮਾਂ ਦੀ ਤਾਂ ਦੁਕਾਨ ਆ, ਆ ਕੇ ਦੱਸ ਦਿੰਦੀ ਮੈਨੂੰ। ਸਿਮਰਨ, ਇੰਨਾ ਭੋਲਾ ਮੈਂ ਵੀ ਨਹੀਂ ਹੈਗਾ ਤੇ ਤੂੰ ਵੀ ਨਹੀਂ ਹੈਗੀ। ਹੁਣ ਨਾ ਬਹਾਨੇ ਲਾਣੇ ਛੱਡ ਦੇ। ਪਹਿਲੇ ਵਾਲੀਆਂ ਗੱਲਾਂ ਨਹੀਂ ਰਹੀਆਂ, ਪਹਿਲੇ ਗੱਲ ਹੋਰ ਸੀ। ਆਰਾਮ ਨਾਲ ਘੁੰਮਦੇ ਫਿਰਦੇ, ਜੇ ਦੁਕਾਨ ਤੇ ਨਹੀਂ ਵੀ ਜਾਂਦੇ ਸੀ ਨਾ ਤਾਂ ਵੀ ਸਰ ਜਾਂਦਾ ਸੀ, ਕਿਉਂਕਿ ਉਦੋਂ ਆਪਣੇ ਸਿਰ ਤੇ ਜ਼ਿੰਮੇਵਾਰੀਆਂ ਨਹੀਂ ਸੀ। ਜੇ ਆਪਾਂ ਜ਼ਿੰਮੇਵਾਰੀਆਂ ਲਿੱਤੀਆਂ ਨੇ ਨਾ, ਹੁਣ ਨਿਭਾਉਣੀਆਂ ਪੈਣੀਆਂ ਨੇ। ਉਦੋਂ ਤਾਂ ਕਹਿੰਦੀ ਸੀ ਕਿ ਸਾਰਾ ਕੁਝ ਆਪਣੇ ਨਾਮ ਹੋ ਜੇ, ਉਹ ਹੁਣ ਹੋ ਗਿਆ ਵਾ। ਉਦੋਂ ਜ਼ਿੰਮੇਵਾਰੀ ਨਹੀਂ ਹੁੰਦੀ ਸੀ, ਆਪਾਂ ਘੁੰਮ ਫਿਰ ਲੈਂਦੇ ਸੀ, ਸ਼ਾਪਿੰਗ ਤੇ ਵੀ ਚੱਲ ਜਾਂਦੇ ਸੀ, ਪਰ ਹੁਣ ਨਹੀਂ ਜਾਇਆ ਜਾਣਾ। ਹੁਣ ਕੰਮ ਕਰਨਾ ਹੀ ਪੈਣਾ ਵਾ। ਜੇ ਜ਼ਿੰਮੇਵਾਰੀ ਮਿਲੀ ਹੈ ਨਾ ਤਾਂ ਇਕੱਠੇ ਮਿਲ ਕੇ ਨਿਭਾਉਣੀ ਪੈਣੀ ਆ।
ਕੀ ਤੁਸੀਂ ਹਰ ਵਾਰੀ ਮੈਨੂੰ ਇੱਕੋ ਗੱਲ ਸੁਣਾਉਂਦੇ ਰਹਿੰਦੇ ਹੋ? ਜ਼ਿੰਮੇਵਾਰੀ ਮੇਰੀ ਇਕੱਲੀ ਦੀ ਥੋੜ੍ਹੀ ਆ। ਕਰ ਲਓ ਜੋ ਕਰਨਾ, ਮੈਂ ਠੇਕਾ ਨਹੀਂ ਲਿਆ ਹੋਇਆ। ਆਹ ਲਓ ਤੁਹਾਡੀ ਪਰਚੀ ਤੇ ਆਹ ਲਓ ਤੁਹਾਡੇ ਪੈਸੇ। ਸਿੱਧੀ ਜਿਹੀ ਗੱਲ ਆ, ਮੇਰਾ ਕੋਈ ਸਿਰ ਨਹੀਂ ਦੁਖਦਾ ਸੀ, ਮੈਂ ਨਹੀਂ ਜਾਂਦੀ ਬਾਜ਼ਾਰ। ਨੌਕਰਾਣੀ ਲੱਗੀ ਆ ਮੈਂ ਤੁਹਾਡੀ? ਮੈਂ ਨਹੀਂ ਕੋਈ ਕੰਮ ਕਰਨਾ ਹੈਗਾ।
ਨਾ ਮੈਂ ਨੌਕਰ ਲੱਗਾ ਵਾਂ? ਸਾਰੇ ਕੰਮ ਕਰਨ ਦਾ ਠੇਕਾ ਮੈਂ ਹੀ ਲਿੱਤਾ ਹੋਇਆ ਵਾ? ਜੇ ਤੂੰ ਨਹੀਂ ਜਾਣਾ ਨਾ ਬਾਜ਼ਾਰ, ਤਾਂ ਮੈਂ ਵੀ ਨਹੀਂ ਜਾਂਦਾ ਦੁਕਾਨ ਤੇ। ਦੇਖ ਲੈਨੇ ਆ ਕੌਣ ਖਵਾ ਕੇ ਜਾਂਦਾ ਘਰੇ ਸਾਨੂੰ ਪੱਕੀਆਂ ਪਕਾਈਆਂ। ਸਿਮਰਨ, ਹੁਣ ਉਹ ਵੇਲਾ ਨਹੀਂ ਰਿਹਾ ਜਦੋਂ ਤਾਂ ਸਾਰਾ ਕੁਝ ਮਿਲਦਾ ਸੀ, ਖਾਣ ਪੀਣ ਨੂੰ, ਪਹਿਨਣ ਨੂੰ ਵਧੀਆ ਮਿਲਦਾ ਸੀ। ਉਦੋਂ ਤਾਂ ਐਂ ਲੱਗਦਾ ਸੀ ਕਿ ਪੇਟ ਤੋਂ ਪੈਸੇ ਗਿਰ ਰਹੇ ਆ ਤੇ ਖਰਚੀ ਜਾਓ। ਉਹ ਤਾਂ ਭਰਾ ਹੀ ਸੀ ਮੇਰਾ ਵਧੀਆ, ਜਿਹਨੇ ਸਾਰਾ ਕੁਝ ਸਾਨੂੰ ਦਿੱਤਾ, ਕਦੇ ਪੁੱਛਿਆ ਨਹੀਂ, ਪਰ ਆਪਾਂ ਨੂੰ ਨਾ ਸਾਂਭਣਾ ਨਹੀਂ ਆਇਆ। ਤੇ ਹੁਣ ਜੇ ਇਸ ਘਰ 'ਚ ਰਹਿਣਾ ਵਾ, ਆਪਾਂ ਨੂੰ ਇਕੱਠੇ ਮਿਲ ਕੇ ਮਿਹਨਤ ਕਰਨੀ ਪੈਣੀ ਆ, ਤਾਂ ਹੀ ਕੰਮ ਚੱਲਣਾ ਵਾ। ਜੇ ਤੂੰ ਸੋਚੇ ਨਾ ਤੇਰੇ ਕੋਲ ਕੋਈ ਹੋਰ ਆਪਸ਼ਨ ਹੈਗੀ ਆ, ਤਾਂ ਉਹ ਨਹੀਂ ਹੈਗੀ। ਸੋਚਦੀ ਹੋਏਗੀ ਮੰਮੀ ਵੱਲ ਚੱਲ ਜੂੰਗੀ। ਮੰਮੀ ਨੇ ਸਾਫ਼-ਸਾਫ਼ ਮੈਨੂੰ ਕਿਹਾ ਵਾ ਕਿ ਬਾਵੇ, ਸਿਮਰਨ ਤੇਰੇ ਕੋਲ ਹੀ ਰਹਿਣੀ ਚਾਹੀਦੀ ਆ। ਤੇ ਰਹੀ ਗੱਲ ਗੋਲਡੀ ਦੀ, ਉਹ ਭੁੱਲ ਜਾ ਕਿ 2 ਦਿਨ ਤੋਂ ਵੱਧ ਵੀ ਤੈਨੂੰ ਰੱਖ ਲੈਣਗੇ, ਕਿਉਂਕਿ ਭਾਬੀ ਹੈਗੀ ਅਸੂਲਾਂ ਦੀ ਪੱਕੀ। ਉਹ ਤਾਂ ਗੋਲਡੀ ਭਾਜੀ ਨੂੰ ਨਹੀਂ ਕੋਈ ਸਮਝਦੀ, ਤੈਨੂੰ ਤਾਂ ਕੀ ਸਮਝੂਗੀ? ਹੋਰ ਕੋਈ ਆਪਸ਼ਨ ਨਹੀਂ ਹੈਗੀ। ਤੈਨੂੰ ਮੈਂ ਕੱਲ ਪਰਸੋਂ ਕਿੰਨੀ ਵਾਰ ਸਮਝਾ ਚੁੱਕਾ ਵਾਂ, ਹੁਣ ਮੈਂ ਬਾਰ-ਬਾਰ ਨਹੀਂ ਕਹਿਣਾ। ਜੇ ਕੰਮ ਹੋ ਗਿਆ ਤਾਂ ਮੇਰੇ ਨਾਲ ਚੱਲ, ਨਹੀਂ ਤਾਂ 10 ਮਿੰਟ ਤੱਕ ਦੁਕਾਨ ਤੇ ਆ ਜੀਂ, ਬਾਜ਼ਾਰ ਜਾਣਾ ਵਾ।
7000 ਹੋ ਗਿਆ ਤੁਹਾਡਾ। ਹੋਰ ਦੱਸੋ ਕੁਛ?
ਬਸ ਵੀਰੇ।
ਠੀਕ ਹੈ ਜੀ, ਆ ਲਓ ਜੀ।
ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਦੇਖਿਆ ਨੇਹਾ, ਸਵੇਰੇ ਜਲਦੀ ਆਉਣ ਦਾ ਫਾਇਦਾ ਤਾਂ ਹੈਗਾ ਵਾ। ਪੂਰੀ ਦਿਹਾੜੀ 'ਚ ਇੰਨੀ ਸੇਲ ਨਹੀਂ ਹੁੰਦੀ ਜਿੰਨੀ ਇੱਕੋ ਗਾਹਕ ਨੇ ਕਰਾਤੀ ਆ।
ਹਾਂਜੀ ਵੀਰੇ। ਵੀਰੇ, ਸਹੀ ਕਹਿ ਰਹੇ, ਆਪਾਂ ਜਲਦੀ ਆਇਆ ਕਰਾਂਗੇ ਸਵੇਰੇ।
ਇੱਕ, ਦੋ, ਆ ਚੱਕ ਤੇਰੀ ਤਨਖਾਹ ਰਹਿੰਦੀ ਸੀਗੀ ਨਾ।
ਹਾਂਜੀ। ਨਾਲੇ ਵੀਰੇ, ਅੱਜ ਭਾਬੀ ਜੀ ਨਹੀਂ ਆਏ?
ਆ ਜਾਣਗੇ ਭਾਬੀ ਜੀ, ਤੈਨੂੰ ਬੜੀ ਟੈਨਸ਼ਨ ਆ। ਚੱਲ ਹੁਣ ਪੈਸੇ ਸਾਂਭ ਲਾ, ਘਰੇ ਦੇ ਦੀ।
ਠੀਕ ਹੈ।
ਕੰਮ ਕਰਨ ਵਾਲੇ ਉਹ ਡੱਬਾ ਕਿਉਂ ਰੱਖਿਆ ਹੋਇਆ? ਚੱਕ ਡੱਬਾ ਉੱਥੋਂ। ਨੇਹਾ, ਘਰੇ ਜਾ।
ਹਾਂਜੀ ਵੀਰੇ। ਕਿਉਂ ਵੀਰੇ?
ਬਸ ਤੂੰ ਜਾ ਘਰੇ, ਛੁੱਟੀ ਆ ਤੇਰੀ, ਕੱਲ ਆਈ।
ਵੀਰੇ, ਹਜੇ ਟਾਈਮ ਵੀ ਨਹੀਂ ਹੋਇਆ।
ਸੁਣਦਾ ਨਹੀਂ ਪਿਆ ਤੈਨੂੰ? ਚੱਲ ਜਾ ਘਰੇ। ਸਿਮਰਨ, ਚੱਲ ਚੱਲੀਏ।
ਬਸ ਕੱਲੀ ਤੈਅ ਲਾ ਦਾਂ, ਫਿਰ ਮੈਂ ਦੁਕਾਨ ਤੇ ਹੀ ਆਉਣ ਲੱਗੀ ਸੀਗੀ।
ਦੁਕਾਨ ਤੇ ਹੁਣ ਜਾਣ ਦੀ ਲੋੜ ਨਹੀਂ ਹੈਗੀ, ਦੁਕਾਨ ਮੈਂ ਵਧਾ ਕੇ ਆ ਗਿਆ ਵਾਂ।
ਕੀ ਗੱਲ ਹੋ ਗਈ ਫੇਰ, ਕਿੱਥੇ ਜਾਣਾ ਵਾ?
ਮੇਰੇ ਨਾਲ ਸਵਾਲ ਜਵਾਬ ਨਾ ਕਰ, ਮੈਂ ਤੈਨੂੰ ਕਹਿ ਰਿਹਾ ਨਾ, ਚੱਲ ਮੇਰੇ ਨਾਲ।
ਇੱਕ ਵਾਰੀ ਦੱਸ ਤਾਂ ਦਿਓ ਕਿੱਥੇ ਜਾਣਾ ਵਾ।
ਤੈਨੂੰ ਮੈਂ ਅੱਜ ਦਿਖਾਣਾ ਵਾ ਕਿ ਕੌਣ ਮੇਰੇ ਬਾਰੇ ਕੀ ਸੋਚਦਾ ਵਾ ਔਰ ਕਿੰਨੀ ਨੀਵੀਂ ਸੋਚ ਦੇ ਮਾਲਕ ਨੇ ਉਹ।
ਜੀ ਕੀ ਮਤਲਬ?
ਮਤਲਬ ਛੱਡ, ਤੂੰ ਚੱਲ ਮੇਰੇ ਨਾਲ।
ਮੈਨੂੰ ਇੱਥੇ ਕਿਉਂ ਲੈ ਕੇ ਆਏ ਹੋ ਇੰਨੇ ਗੁੱਸੇ?
ਤੂੰ ਆ ਜਾ, ਤੈਨੂੰ ਪਤਾ ਲੱਗ ਜੂਗਾ। ਭਾਬੀ ਜੀ, ਗੋਲਡੀ ਕਿੱਥੇ ਆ?
ਤੁਸੀਂ ਸਿਮਰਨ, ਸਤਿ ਸ਼੍ਰੀ ਅਕਾਲ। ਤੇ ਇੱਕਦਮ ਤੁਸੀਂ ਦੱਸਿਆ ਵੀ ਨਹੀਂ।
ਤੁਸੀਂ ਇਹ ਦੱਸੋ ਗੋਲਡੀ ਕਿੱਥੇ ਆ?
ਗੋਲਡੀ ਭਾਜੀ ਹੁੰਦਾ, ਗੋਲਡੀ ਕਿਵੇਂ?
ਭਾਜੀ ਵਾਲੀਆਂ ਗੱਲਾਂ ਰਹੀਆਂ ਨਹੀਂ। ਇਹ ਤਾਂ ਸ਼ੁਕਰ ਕਰੋ ਮੈਂ ਨਾਮ ਲੈ ਕੇ ਬੁਲਾ ਰਿਹਾ ਵਾਂ।
ਬਾਵੇ ਹੌਲੀ ਬੋਲ, ਉਹ ਅੰਦਰ ਹੀ ਆ, ਆ ਜਾਂਦੇ ਆ ਹੁਣੇ, ਬੈਠੋ ਤਾਂ ਸਹੀ ਤੁਸੀਂ।
ਬੁਲਾਓ ਨਾ ਉਹਨਾਂ ਨੂੰ।
ਓਏ, ਕੀ ਅਵਾ ਤਵਾ ਬੋਲੀ ਜਾਂਦਾ? ਤੈਨੂੰ ਪਤਾ ਤੂੰ ਖੜਾ ਕਿੱਥੇ ਆ? ਮੇਰੇ ਘਰ ਖੜਾ ਤੂੰ, ਜ਼ਬਾਨ ਸੰਭਾਲ ਕੇ ਬੋਲ।
ਜ਼ਬਾਨ ਸੰਭਾਲਣ ਵਾਲੀ ਗੱਲ ਕਰ ਰਹੇ ਹੋ ਤੁਸੀਂ?
ਕੀ ਹੋਇਆ?
ਕੀ ਚਾਹੀਦਾ ਤੁਹਾਨੂੰ ਮੇਰੇ ਤੋਂ?
ਹੋਇਆ ਕੀ ਹੈ?
ਤੂੰ ਇੱਥੇ ਆਇਆ, ਤੈਨੂੰ ਕੀ ਚਾਹੀਦਾ? ਕੀ ਕਰਨਾ ਹੈ ਇੱਥੇ?
ਉਹ ਹਰਕਤਾਂ ਤੋਂ ਸੁਧਰ ਜਾਓ, ਬਾਜ਼ ਆ ਜਾਓ ਆਪਣੀ ਹਰਕਤਾਂ ਤੋਂ।
ਤੇਰਾ ਦਿਮਾਗ ਨੂੰ ਖਰਾਬ ਹੋ ਗਿਆ ਨਾ, ਇਹਦਾ ਇਲਾਜ ਲੂਜ ਕਰਾ ਲਾ। ਬੋਲੀ ਜਾਂਦਾ ਉਹੀ।
ਇਲਾਜ ਤਾਂ ਤੁਹਾਡੇ ਦਿਮਾਗ ਦਾ ਕਰਾਉਣਾ ਪੈਣਾ ਮੈਨੂੰ। ਚਾਹੀਦਾ ਕੀ ਹੈ ਤੁਹਾਨੂੰ?
ਆ ਦੇਖ ਲੈ ਇਹਨੂੰ ਕਿਹੜੀ,
ਖੜਾ ਤੁਹਾਡੇ ਸਾਹਮਣੇ।
ਮੈਨੂੰ ਸਮਝ ਨਹੀਂ ਆਉਂਦੀ ਵੀ ਹੋਇਆ ਕੀ, ਇੱਕਦਮ ਉਹ ਵੀ ਹਾਈਪਰ ਹੋ ਕੇ ਆਇਆ, ਤੁਸੀਂ ਵੀ ਬੋਲਣ ਲੱਗ ਗਏ।
ਇਹਨੂੰ ਪੁੱਛਣਾ ਕੀ ਤਕਲੀਫ ਹੈ ਇਹਨੂੰ।
ਬਹਿ ਕੇ ਗੱਲ ਕਰ ਲਓ, ਕਿਹੜੀ ਗੱਲ ਕਰਨੀ ਆ ਤੁਸੀਂ?
ਬੈਠਣ ਵਾਲੀਆਂ ਗੱਲਾਂ ਰਹੀਆਂ ਨਹੀਂ ਭਾਬੀ ਜੀ।
ਫੇਰ ਵੀ ਪਤਾ ਤਾਂ ਲੱਗੇ ਵੀ ਗੱਲ ਕੀ ਹੋਈ ਆ। ਇੱਕਦਮ ਕੀ ਫਾਇਦਾ, ਏਦਾਂ ਮਾਹੌਲ ਖਰਾਬ ਹੋ ਗਿਆ।
ਦੱਸ ਕੀ ਕਹਿਣਾ ਹੈ, ਕੀ ਆ?
ਮੈਂ ਦੱਸਾਂ ਕਿ ਤੁਸੀਂ ਆਪ ਦੱਸ ਰਹੇ ਹੋ ਕਿ ਕਰ ਕੀ ਰਹੇ ਹੋ ਤੁਸੀਂ?
ਹਾਂ ਦੱਸ। ਓਏ ਤੂੰ
ਆਹ ਦੇਖੋ ਭਾਬੀ ਜੀ ਕੀ ਕਰ ਰਹੇ ਨੇ ਇਹ।
ਆ ਚੱਕ ਤੇਰੇ ਪੈਸੇ, ਤੇਰੇ ਤੇ ਵਿਸ਼ਵਾਸ ਕਰਕੇ ਦੇਣ ਲੱਗਿਆ। ਨਾਲੇ ਆ ਫੋਟੋ ਨਾ ਧਿਆਨ ਨਾਲ ਦੇਖ ਲੈ ਇੱਕ ਵਾਰੀ। ਬਾਵਾ ਨਾਮ ਹੈ ਇਹਦਾ ਤੇ ਦੁਕਾਨ ਦਾ ਨਾਮ ਹੈਗਾ ਹੈਪੀ ਸਟੋਰ। ਸਵੇਰੇ 8 ਵਜੇ ਆ ਜਾਂਦਾ ਤੇ ਸ਼ਾਮ ਨੂੰ 8 ਵਜੇ ਜਾਂਦਾ। ਚਪੇੜਾਂ ਪੈਂਦੇ ਦੀ ਵੀਡੀਓ ਮੈਨੂੰ ਕੱਲ੍ਹ ਨੂੰ ਆਉਣੀ ਚਾਹੀਦੀ ਆ ਤੇ ਨਾਲ ਮੇਰਾ ਨੰਬਰ ਨੋਟ ਕਰ ਲਾ।
ਇਹ ਕੀ ਹਰਕਤ ਆ? ਇਹ ਤੁਸੀਂ ਆ ਨਾ?
ਕੀ ਗੱਲ ਹੋ ਗਈ? ਲਿਆ ਦਿਖਾ ਮੈਨੂੰ।
ਤੁਸੀਂ ਹੁਣ ਇਹਨਾਂ ਹਰਕਤਾਂ ਤੇ ਉੱਤਰ ਆਏ ਆ, ਆਪਣੀ ਧੀ ਦਾ ਘਰ ਬਰਬਾਦ ਕਰੀ ਜਾਂਦੇ ਆ।
ਉਹ ਬਬਲੀ, ਤੂੰ ਇਹਦੀਆਂ ਗੱਲਾਂ 'ਚ ਆ ਗਈ। ਅੱਜ ਕੱਲ੍ਹ ਨਾ AI ਨਾਲ ਇਦਾਂ ਦੀ ਵੀਡੀਓ।
ਕੁਛ ਨਹੀਂ AI ਨਾ ਬਣਿਆ। ਇਹੀ ਕੱਪੜੇ ਤੁਸੀਂ ਨਾ ਕੱਲ ਪਾ ਕੇ ਗਏ ਸੀ, ਕੱਲ ਜਦੋਂ ਮੇਰੇ ਨਾਲ ਤੁਹਾਡੀ ਬਹਿਸ ਹੋਈ ਸੀਗੀ। ਮੈਨੂੰ ਸ਼ਰਮ ਆਉਣ ਲੱਗੀ ਕਿ ਬਾਵੇ ਵਾਸਤੇ ਤੁਸੀਂ 20,000 ਰੁਪਇਆ ਦਿੰਦੇ ਪਏ ਹੋ। ਮੇਰੀ ਗੱਲ ਸੁਣੋ, ਅਬੀ ਨਬੀ ਕਿਤੇ ਲੱਗ ਜਾਂਦੀ ਆ, ਕਿਹਦਾ ਘਰ ਬਰਬਾਦ ਆ? ਆਪਣੀ ਧੀ ਦਾ।
ਉਹ ਰੁਕੋ ਭਾਬੀ ਜੀ, ਉਹ ਜੋ ਵਿਗਾੜਨਾ ਤੂੰ ਮੇਰਾ ਹੁਣੇ ਵਿਗਾੜ ਲਾ। ਛੱਡਿਆ ਤਾਂ ਹੈ ਨਹੀਂ, ਘਰ ਤਾਂ ਮੇਰਾ ਖਰਾਬ ਕਰਤਾ ਵਾ, ਭਰਾ ਨਾਲ ਤਾਂ ਵੰਡੀਆਂ ਕਰਾਤੀਆਂ ਨੇ, ਹੁਣ ਵਿਗਾੜ ਲਾ ਜੋ ਵਿਗਾੜਨਾ ਵਾ। ਲੋਕਾਂ ਨੂੰ ਪੈਸੇ ਕਿਉਂ ਦਿੰਦਾ ਪਿਆ ਵਾ?
ਬਾਵੇ ਹੌਲੀ ਬੋਲ, ਕੋਈ ਸੁਣਦਾ।
ਉਹ ਬਸ ਕਰੋ ਭਾਬੀ ਜੀ।
ਉਹ ਬਾਵੇ,
ਆਪਾਂ ਰਿਸ਼ਤੇਦਾਰੀ ਤੋਂ,
ਕੀ ਬਾਵੇ,
ਤੈਨੂੰ ਨਾ ਕੋਈ ਗਲਤਫਹਿਮੀ ਹੋਈ ਹੈ।
ਹੁਣ ਨਾ ਮੇਰੀਆਂ ਸਾਰੀਆਂ ਗਲਤਫਹਿਮੀਆਂ ਦੂਰ ਹੋ ਗਈਆਂ ਨੇ।
ਮੇਰੀ ਗੱਲ ਸੁਣ, ਰਿਸ਼ਤੇਦਾਰੀ ਨਾ ਬੜੀ ਔਖੀ ਬਣਦੀ ਆ, ਟੁੱਟ ਜਾਂਦੇ ਆ ਰਿਸ਼ਤੇ। ਇੱਕ ਵਾਰੀ ਟੁੱਟ ਜਾਣ ਫਿਰ ਨਹੀਂ ਬਣਦੇ, ਥੋੜਾ ਸੋਚ ਕੇ ਬੋਲੋ ਗੱਲ।
ਹੁਣ ਭਾਬੀ ਜੀ ਕੋਈ ਰਿਸ਼ਤਾ ਨਹੀਂ ਰਿਹਾ। ਸਿਮਰਨ, ਆ ਦੇਖ ਲਾ, ਆ ਤੇਰੇ ਭਰਾ ਦੀ ਹਰਕਤ, ਤੇਰਾ ਸਕਾ ਭਰਾ, ਤੂੰ ਮੈਨੂੰ ਦਲਾਸੇ ਦਿੰਦੀ ਸੀ, ਆ ਦੇਖ ਲਾ ਤੇਰੇ ਭਰਾ ਦੀ ਹਰਕਤ। ਕੱਲ ਨੂੰ ਜੇ ਮੈਨੂੰ ਕੁਝ ਹੋ ਜਾਂਦਾ ਫੇਰ?
ਮੇਰਾ ਹੁਣ ਇੱਕੋ ਹੀ ਫੈਸਲਾ ਸਿਮਰਨ, ਜਾਂ ਤਾਂ ਮੇਰੇ ਨਾਲ ਚੱਲ ਜਾਂ ਇੱਥੇ ਹੀ ਰਹਿ ਲੈ।
ਬਾਵੇ, ਇਦਾਂ ਦੀਆਂ ਗੱਲਾਂ ਥੋੜੀ ਨਾ ਕਰੀਦੀਆਂ ਹੁੰਦੀਆਂ ਵਾ। ਧੀ ਵਿਆਹੀ ਐ, ਮਾੜੀਆਂ ਮੋਟੀਆਂ ਗੱਲਾਂ ਤਾਂ ਹੁੰਦੀਆਂ ਹੀ ਰਹਿੰਦੀਆਂ ਵਾ ਘਰਾਂ 'ਚ।
ਹੁਣ ਇੱਕੋ ਹੀ ਫੈਸਲਾ, ਮੈਂ ਇਸ ਘਰ 'ਚ ਦੁਬਾਰਾ ਨਹੀਂ ਆਣਾ। ਜੇ ਤੂੰ ਰਹਿਣਾ ਵਾ ਤਾਂ ਰਹਿ ਲੈ, ਨਹੀਂ ਤਾਂ ਮੇਰੇ ਨਾਲ ਆ ਜਾ। ਮੈਂ ਤੇਰੀ ਵੇਟ ਕਰ ਰਿਹਾ ਵਾਂ। ਅੱਜ ਤੋਂ ਬਾਅਦ ਨਾ ਮੇਰਾ ਕੋਈ ਰਿਸ਼ਤਾ ਇਸ ਘਰ ਨਾਲ, ਨਾ ਤੇਰਾ ਕੋਈ ਰਿਸ਼ਤਾ। ਜੇ ਤੈਨੂੰ ਮਨਜ਼ੂਰ ਆ ਤਾਂ ਆ ਜੀ, ਮੈਂ ਵੇਟ ਕਰ ਰਿਹਾ ਤੇਰੀ। ਜੇ ਨਾ ਆਈ, ਉਸ ਘਰ ਦੇ ਦਰਵਾਜ਼ੇ ਵੀ ਤੇਰੇ ਲਈ ਬੰਦ ਆ।
ਸਰਦਾਰ ਜੀ, ਜਵਾਈ ਭਾਈ ਆ ਘਰ ਦਾ, ਇੱਕ ਵਾਰੀ ਤੁਸੀਂ ਰੋਕੋ ਤਾਂ ਸਹੀ। ਜੇ ਗਲਤੀਆਂ ਕਰਦੇ ਹੋ ਤਾਂ ਰੋਕਣਾ ਵਾ।
ਵੀਰੇ, ਮੈਨੂੰ ਤੁਹਾਡੇ ਤੋਂ ਇਹ ਉਮੀਦ ਨਹੀਂ ਸੀ।
ਸਿਮਰਨ, ਸਿਮਰਨ। ਗੋਲਡੀ, ਰੋਕਣਾ ਤਾਂ ਸੀ ਇੱਕ ਵਾਰੀ। ਅਗਲਾ ਕਹਿੰਦਾ ਮੈਂ ਆਉਣ ਨਹੀਂ ਦੇਣਾ ਇੱਥੇ ਬਾਅਦ ਚ। ਭੈਣ ਆ ਤੁਹਾਡੀ ਛੋਟੀ। ਖੁਸ਼ ਆ ਹੁਣ? ਚਲੇ ਗਈ ਧੀ, ਕਰਤਾ ਘਰ ਧੀ ਦਾ ਖਰਾਬ। ਅਗਲਾ ਪਤਾ ਨਹੀਂ ਕਿੰਨੇ ਕੁ ਮਿਹਣੇ ਮਾਰੂਗਾ ਸਾਰੀ ਉਮਰ ਆਪਣੀ ਧੀ ਨੂੰ। ਬੋਲਦੇ ਨਹੀਂ। ਲੋਕੀ ਨਾ ਜਵਾਈਆਂ ਭਾਈਆਂ ਨੂੰ ਪਲਕਾਂ ਤੇ ਬਿਠਾ ਕੇ ਰੱਖਦੇ ਆ ਤੇ ਤੁਸੀਂ ਸਪਾਰੀਆਂ ਦਿੰਦੇ ਫਿਰਦੇ ਹੋ। ਸ਼ਰਮ ਤਾਂ ਨਹੀਂ ਆਉਂਦੀ? ਇੱਕ ਵਾਰੀ ਵੀ ਨਹੀਂ ਸੋਚਿਆ ਕਿ ਮੈਂ ਕਿਹਦੇ ਪਿੱਛੇ ਸਪਾਰੀ ਦਿੰਦਾ ਪਿਆ, ਜਵਾਈ ਆਪਣੇ ਪਿੱਛੇ। ਬੋਲਦੇ ਨਹੀਂ ਹੁਣ। ਤੁਹਾਡੀਆਂ ਨਾ ਇੰਨਾ ਹਰਕਤਾਂ ਕਰਕੇ ਮੈਂ ਵੀ ਪੇਕੇ ਚਲ ਜਾਣਾ। ਮੈਂ ਬਰਦਾਸ਼ਤ ਕਰਦੀ ਪਈ ਆ। ਜਿਹੜਾ ਆਪਣੀ ਭੈਣ ਦਾ ਸਕਾ ਨਹੀਂ ਹੋ ਸਕਿਆ, ਉਹ ਮੇਰਾ ਸਕਾ ਕਿੱਥੋਂ ਹੋ ਜਾਊਗਾ? ਅੱਜ ਤਾਂ ਮੈਨੂੰ ਵੀ ਸ਼ੱਕ ਹੋਣ ਲੱਗਿਆ ਤੁਹਾਡੇ ਤੇ। ਮੈਂ ਨਹੀਂ ਤੁਹਾਡੇ ਨਾਲ ਸਾਰੀ ਜ਼ਿੰਦਗੀ ਕੱਢ ਸਕਦੀ। ਤੁਹਾਡਾ ਕੀ ਪਤਾ, ਆਪਣੇ ਬੱਚਿਆਂ ਦੀਆਂ ਸਪਾਰੀਆਂ ਦਿੰਦੇ ਫਿਰਦੇ ਰਹੋ।
ਰੇ ਮਾ। ਦਰ ਰ ਰ ਰ ਰ ਰ ਰੇ। ਏ।